ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DainikSavera TV ਤੇ ਮੈਂ ਸੁਰਿੰਦਰ ਕੰਬੋਜ ਤੁਹਾਡੇ ਨਾਲ। ਆਮ ਜਨਤਾ ਵਾਸਤੇ, ਜਲੰਧਰ ਸ਼ਹਿਰ ਵਾਲਿਆਂ ਵਾਸਤੇ ਇੱਕ ਖਬਰ ਲੈ ਕੇ ਹਾਜ਼ਰ ਹੋਇਆ ਕਿ ਜਿਹੜੇ ਕਾਰਪੋਰੇਸ਼ਨ ਦਫ਼ਤਰ ਦੇ ਵਿੱਚ ਅਧਿਕਾਰੀ ਤੈਨਾਤ ਹੈਗੇ ਨੇ, ਉਹਨਾਂ ਨੇ ਹੜਤਾਲ ਕਰ ਦਿੱਤੀ ਹੈ। ਕਾਰਨ ਕਿ ਜਿਹੜੇ Commissioner ਹੈਗੇ ਨੇ ਜਲੰਧਰ ਦੇ ਕਾਰਪੋਰੇਸ਼ਨ ਦੇ, ਉਹਨਾਂ ਨੇ ਉਹਨਾਂ ਦੀ ਡਿਊਟੀ ਵਿੱਚ ਵਾਧਾ ਕੀਤਾ। ਵਾਧਾ ਇਸ ਤਰ੍ਹਾਂ ਕੀਤਾ ਕਿ ਜਿਹੜੀ ਡਿਊਟੀ ਉਹ ਆਲਰੇਡੀ ਕਰ ਰਹੇ, ਜਿੱਦਾਂ ਬਿਲਡਿੰਗ ਇੰਸਪੈਕਟਰ ਹੈਗੇ ਨੇ, ATP ਹੈਗੇ ਨੇ, MTP ਹੈਗੇ ਨੇ, ਉਹਨਾਂ ਨੂੰ ਸਫਾਈ ਵਾਲੇ ਪਾਸੇ ਵੀ ਧਿਆਨ ਦੇਣ ਦੀ ਗੱਲ ਕਹੀ ਗਈ ਹੈ ਕਿ ਜਿਹੜੀ ਜਲੰਧਰ ਸ਼ਹਿਰ ਦੀ ਸਾਫ਼ ਸਫਾਈ ਹੈਗੀ ਹੈ ਜਾਂ ਜਿਹੜੇ ਡੰਪ ਹੈਗੇ ਨੇ ਸ਼ਹਿਰਾਂ ਦੇ ਵਿੱਚ, ਉਹਨਾਂ ਦੀ ਵੀ ਸਫਾਈ ਉਹਨਾਂ ਦੇ ਜ਼ਿੰਮੇ ਲਾਈ ਹੈ, ਜਿਸ ਕਾਰਨ ਹੁਣ ਤਮਾਮ ਜਿਹੜੇ ਅਧਿਕਾਰੀ ਹੈਗੇ ਨੇ, ਮੈਂ ਤਸਵੀਰ ਇੱਕ ਵਾਰੀ ਦਿਖਾ ਦਿੰਦਾ ਕਿ ਤਮਾਮ ਜਿਹੜੇ ਅਧਿਕਾਰੀ ਨੇ ਬਿਲਡਿੰਗ ਬ੍ਰਾਂਚ ਨੂੰ ਬਿਲੋਂਗ ਕਰਦੇ ਨੇ, MTP ਹੈਗੇ ਨੇ, STP ਹੈਗੇ, JE ਹੈਗੇ ਨੇ, SDM ਹੈਗੇ ਨੇ, ਇਹ ਤਮਾਮ ਜਿਹੜੇ ਅਧਿਕਾਰੀ ਹੈਗੇ ਨੇ, ਇਹਨਾਂ ਨੇ ਆਪਣੀ ਡਿਊਟੀ ਤੋਂ ਵੀ ਕਿਨਾਰਾ ਕਰ ਲਿਆ ਕਿ ਅਸੀਂ ਆਪਣੀ ਡਿਊਟੀ ਬੜੇ ਦਿਲ ਨਾਲ, ਬੜੇ ਧਿਆਨ ਨਾਲ ਆਪਣੀ ਡਿਊਟੀ ਵੱਲ ਧਿਆਨ ਦੇ ਰਹੇ ਹਾਂ। ਸਾਡੀ ਡਿਊਟੀ ਜਿਹੜੀ ਹੈਗੀ ਆ ਉਹ ਦੂਸਰੇ ਪਾਸੇ ਲਗਾ ਦਿੱਤੀ ਗਈ ਹੈ, ਦੂਸਰੇ ਹੋਰ ਕੰਮਾਂ ਕਾਜਾਂ ਵਾਸਤੇ ਲਗਾ ਦਿੱਤੀ, ਜਿਹਦੇ ਕਰਕੇ ਸਾਡਾ ਆਪਣੀ ਡਿਊਟੀ ਤੋਂ ਧਿਆਨ ਜਿਹੜਾ ਹੈਗਾ ਉਹ ਭੰਗ ਹੋ ਰਿਹਾ। ਇਸ ਕਰਕੇ ਇਹ ਅਸੀਂ ਧਰਨਾ ਕਰ ਰਹੇ ਹਾਂ। ਜਿੰਨਾ ਚਿਰ Commissioner ਵੱਲੋਂ ਉਹ ਆਰਡਰ ਜਿਹੜੇ ਹੈਗੇ, ਜਿਹੜਾ ਉਹ ਸਟੇਟਮੈਂਟ ਦਿੱਤੀ ਗਈ ਹੈ ਜਾਂ ਜਿਹੜਾ ਨੋਟਿਸ ਕੱਢਿਆ ਗਿਆ ਉਹ ਵਾਪਸ ਨਹੀਂ ਲਿੱਤਾ ਜਾਂਦਾ, ਓਨਾ ਚਿਰ ਇਹ ਆਪਣੀ ਡਿਊਟੀ ਤੇ ਨਹੀਂ ਜਾਣਗੇ। ਮੇਰੇ ਨਾਲ ਮਨਦੀਪ ਸਿੰਘ ਹੈਗੇ ਨੇ। ਸਰ, ਕੀ ਕਾਰਨ ਹੈਗਾ ਕਿ ਸਾਰੇ ਦੇ ਸਾਰੇ ਅਫਸਰ ਸਾਹਿਬਾਨ ਇਸ ਵੇਲੇ ਧਰਨੇ ਤੇ ਬੈਠੇ ਨੇ?
ਦੇਖੋ, ਪਿਛਲੇ ਦਿਨੀਂ ਇੱਕ Commissioner ਸਾਹਿਬ ਵੱਲੋਂ ਆਰਡਰ ਕੀਤਾ ਗਿਆ ਸੀ, ਜਿਹਦੇ ਵਿੱਚ ਸਾਰੇ ਹੀ ਆਫੀਸਰਸ ਵੱਖ-ਵੱਖ ਬ੍ਰਾਂਚਾਂ ਦੇ, ਉਹਨਾਂ ਦੀ ਡਿਊਟੀ ਸਫਾਈ ਦੇ ਵਿੱਚ ਲਗਾ ਦਿੱਤੀ ਗਈ ਸੀ। ਸੋ ਅਸੀਂ ਕੱਲ੍ਹ Commissioner ਸਾਹਿਬ ਨੂੰ ਮਿਲ ਕੇ ਮੰਗ ਪੱਤਰ ਦਿੱਤਾ ਔਰ ਉਹਨਾਂ ਨੂੰ ਬੇਨਤੀ ਵੀ ਕੀਤੀ ਹੈ ਕਿ ਜਿਹੜੇ ਆਫੀਸਰਸ ਨੇ, ਇਹ ਹੁਣ ਕੋਈ B&R ਦਾ ਆਫੀਸਰ, ਕੋਈ O&M ਦਾ, ਕੋਈ ਪ੍ਰਾਪਰਟੀ ਟੈਕਸ ਦਾ, ਕੋਈ ਵਾਟਰ ਸਪਲਾਈ ਦਾ, ਉਹਨਾਂ ਨੂੰ ਸਫਾਈ ਦਾ ਥੋੜ੍ਹੀ ਕੋਈ ਤਜਰਬਾ ਹੈਗਾ। ਅਗਰ ਤੁਸੀਂ ਉਹਨਾਂ ਨੂੰ ਸਫਾਈ 'ਚ ਲਾਉਂਦੇ ਆ, ਇੱਕ ਤਾਂ ਸਾਡੀਆਂ ਆਪਣੀਆਂ ਬ੍ਰਾਂਚਾਂ ਜਿਹੜੀਆਂ ਉਹਨਾਂ ਆਫੀਸਰ ਦੀਆਂ, ਉਹ ਤਾਂ ਹਰਾਸ ਹੋਣਗੀਆਂ ਹੀ। ਜਦੋਂ ਉੱਧਰ ਜਾਣਾ ਪਏਗਾ ਤੇ ਨੈਚੁਰਲੀ ਗੱਲ, ਜਿਹੜੇ ਲੋਕ ਇੱਧਰ ਮਿਲਣ ਆਣਗੇ ਜਾਂ ਉਹਨਾਂ ਦੇ ਕੰਮ ਆ, ਉਹ ਸਫਰ ਕਰਨਗੇ। ਤੇ ਦੂਜਾ ਗੱਲ, ਸਾਨੂੰ ਕੋਈ ਸਫਾਈ ਦਾ ਤਜਰਬਾ ਹੀ ਨਹੀਂ ਤੇ ਉਹ ਕੰਮ ਅਸੀਂ ਕਿੱਦਾਂ ਕਰ ਸਕਾਂਗੇ? ਉਹ ਹੋਰ ਕੰਮ ਉਲਝੇਗਾ। ਅਗਰ ਕੋਈ ਉਹਨਾਂ ਨੂੰ ਲੱਗਦਾ ਹੈ ਕਿ ਸਫਾਈ 'ਚ ਕਮੀ ਪੇਸ਼ੀ ਹੈ ਤੇ ਉਹ ਬ੍ਰਾਂਚ, ਹੈਲਥ ਬ੍ਰਾਂਚ ਸਰਕਾਰ ਵੱਲੋਂ ਹੀ ਬਣਾਈ ਗਈ ਹੈ। ਉਹਦੇ ਵਿੱਚ ਦਰਜਾ ਬਦਰਜਾ ਅਫਸਰ ਤੈਨਾਤ ਕੀਤੇ ਗਏ ਆ, ਸਫਾਈ ਸੇਵਕ ਤੋਂ ਲੈ ਕੇ ਸੈਨੇਟਰੀ ਇੰਸਪੈਕਟਰ, ਫਿਰ ਉਹਦੇ ਉੱਤੇ ਹੈਲਥ ਅਫਸਰ, ਚੀਫ ਸੈਨੇਟਰੀ ਇੰਸਪੈਕਟਰ। ਉਹਨਾਂ ਦੇ ਨਾਲ ਮੀਟਿੰਗ ਕਰਕੇ ਉਹਨਾਂ ਤੋਂ ਪੁੱਛਿਆ ਜਾਵੇ ਵੀ ਉਹਨਾਂ ਨੂੰ ਉੱਥੇ ਕਿਸ ਚੀਜ਼ ਦੀ ਲੋੜ ਹੈ, ਜਿਹਦੇ ਕਰਕੇ ਕੋਈ ਪਰਫਾਰਮੈਂਸ ਅਗਰ ਨਹੀਂ ਹੋ ਰਹੀ ਤਾਂ ਉਹ ਉਹਨਾਂ ਨੂੰ ਪ੍ਰੋਵਾਈਡ ਕਰਾਈ ਜਾਵੇ, ਕਿਉਂਕਿ ਸ਼ਹਿਰ ਦਿਨ ਬ ਦਿਨ ਵੱਧ ਰਿਹਾ ਵਾ ਤੇ ਉਹਨਾਂ ਨੂੰ ਸਟਾਫ ਦੀ ਵੀ ਜ਼ਰੂਰਤ ਹੈ, ਮਸ਼ੀਨਰੀ ਦੀ ਵੀ ਜ਼ਰੂਰਤ ਹੈ। ਸੋ ਮੈਂ ਸਮਝਦਾ ਵੀ ਜੇ ਸਾਰੇ ਆਫੀਸਰਸ ਉਸ ਬ੍ਰਾਂਚ 'ਚ ਦਖਲ ਦੇਣਗੇ ਤਾਂ ਉਹ ਵਧੀਆ ਗੱਲ ਨਹੀਂ। ਕੱਲ੍ਹ ਨੂੰ ਸਫਾਈ ਸੇਵਕ ਵੀ ਮੰਗ ਕਰ ਸਕਦੇ ਆ ਵੀ ਬਿਲਡਿੰਗ ਦਾ ਕੰਮ ਵਧੀਆ ਨਹੀਂ ਚੱਲਦਾ ਪਿਆ, ਸਾਨੂੰ ਉਧਰ ਲਾ ਦਿਓ। ਸੋ ਇਹ ਇੱਕ ਹਾਇਰਾਰਕੀ ਸਰਕਾਰ ਵੱਲੋਂ ਬਣਾਈ ਗਈ ਜਿਹੜੀ ਬ੍ਰਾਂਚਾਂ ਦੀ, ਉਹ ਵੀ ਭੰਗ ਹੋਈ ਹੈ ਇਹਦੇ ਨਾਲ। ਸੋ ਮੈਂ ਇਹ ਬੇਨਤੀ ਕਰਦਾ ਵਾਂ ਕਿ ਇਹ ਆਰਡਰ ਤੁਰੰਤ ਵਾਪਸ ਲਏ ਜਾਣ ਤੇ ਆਫੀਸਰਸ ਨੂੰ ਜਿਹੜੀਆਂ ਬ੍ਰਾਂਚਾਂ ਦਾ ਕੰਮ ਉਹਨਾਂ ਤੋਂ ਲਿਆ ਜਾਵੇ, ਜਿਹੜੀਆਂ ਬ੍ਰਾਂਚਾਂ ਉਹਨਾਂ ਦੀਆਂ ਹੈਗੀਆਂ, ਸਫਾਈ ਦਾ ਕੰਮ ਸਫਾਈ ਵਾਲੀ ਬ੍ਰਾਂਚ, ਹੈਲਥ ਬ੍ਰਾਂਚ ਤੋਂ ਹੀ ਲਿਆ ਜਾਵੇ।
ਅੱਛਾ, ਇੱਕ ਚੀਜ਼ ਹੋਰ ਹੈਗੀ ਆ ਵੀ ਜਿੱਦਾਂ ਹੁਣ ਤੁਸੀਂ ਤਮਾਮ ਜਿਹੜੇ ਅਫਸਰਾਨ ਹੈਗੇ ਨੇ Strike ਕਰ ਦਿੱਤੀ ਹੈਗੀ ਆ ਔਰ ਆਮ ਲੋਕ ਜਿਹੜੇ ਜਿਨ੍ਹਾਂ ਨੇ ਕੰਮਕਾਜ ਕਰਾਉਣਾ, ਕਿਉਂਕਿ ਅੱਜ ਸ਼ੁੱਕਰਵਾਰ ਹੈਗਾ, ਕੱਲ੍ਹ ਪਰਸੋਂ 2 ਦਿਨ ਛੁੱਟੀ ਹੈਗੀ ਆ, ਸੋਮਵਾਰ ਨੂੰ ਵੀ ਜੇ ਧਿਆਨ ਦੇਣਗੇ Commissioner ਸਾਹਿਬ ਤਾਂ ਹੋ ਸਕਦਾ ਨੋਟਿਸ ਵਾਪਸ ਹੋ ਜਾਵੇ, ਪਰ ਜੇ ਨਹੀਂ ਹੁੰਦਾ, ਪਰ ਆਮ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਦਾ ਸਾਹਮਣਾ ਕਰਨਾ ਪੈ ਸਕਦਾ ਇਸ ਚੀਜ਼ ਨਾਲ।
ਸੋ ਸਾਡੀ ਤਾਂ ਇਹੀ ਬੇਨਤੀ ਹੈ, ਅਸੀਂ ਤਾਂ ਚਾਹੁੰਦੇ ਹੀ ਨਹੀਂ ਵੀ ਲੋਕਾਂ ਨੂੰ ਕਿਸੇ ਕਿਸਮ ਦੀ ਸਾਡੇ ਕਰਕੇ ਕੋਈ ਇਹੋ ਜਿਹੀ ਮੁਸ਼ਕਲ ਆਵੇ, ਪਰ ਜਦੋਂ ਸਾਡੀ ਹੁਣ ਬੇਬਸੀ ਹੋ ਗਈ, ਇਸੇ ਲਈ ਅਸੀਂ ਕੱਲ੍ਹ ਉਹਨਾਂ ਨੂੰ ਪਹਿਲਾਂ ਮਿਲ ਕੇ ਬੇਨਤੀ ਕੀਤੀ ਹੈ ਵੀ ਤੁਸੀਂ ਇਹਨੂੰ ਵਿਡਰਾ ਕਰ ਲਓ, ਵੀ ਸਾਨੂੰ ਇਹ ਇੱਥੇ ਤੱਕ ਬਹਿਣਾ ਹੀ ਨਾ ਪਵੇ। ਦੇਖੋ, ਹੁਣ ਜੇ ਨਹੀਂ ਕਿਸੇ ਗੱਲ ਤੇ ਆਉਂਦੇ ਤਾਂ ਹੁਣ ਸਾਡੀ ਵੀ ਹਰਾਸਮੈਂਟ ਆ, ਸਾਡੀ ਮਜਬੂਰੀ ਆ ਧਰਨੇ ਦੇ ਉੱਤੇ ਬਹਿਣਾ, ਜੇ ਗਲਤ ਆਰਡਰ ਨਹੀਂ ਇਹ ਵਾਪਸ ਲਏ ਜਾਂਦੇ।
ਇੱਕ ਬਰਸਾਤ ਜਿਹੜੀ ਕੱਲ੍ਹ ਹੋਈ ਆ, ਤਕਰੀਬਨ ਤਕਰੀਬਨ 12 ਤੋਂ 14 ਘੰਟੇ ਬਰਸਾਤ ਹੋਈ ਆ, ਉਸ ਦੇ ਨਾਲ ਵੀ ਸ਼ਹਿਰ ਦੇ ਵਿੱਚ ਕਾਫੀ ਗੰਦਗੀ ਵਗੈਰਾ, ਜਿਹੜਾ ਕੂੜਾ ਹੈਗਾ ਖਿਲਰਿਆ ਹੋਇਆ, ਉਸ ਨੂੰ ਲੈ ਕੇ ਸਫਾਈ ਕਰਮਚਾਰੀ ਕਿੱਦਾਂ ਸਫਾਈ ਜਿਹੜੀ ਕਰ ਰਹੇ ਹੈਗੇ ਨਾ ਜਾਂ ਉਹ ਵੀ Strike ਤੇ ਹੈਗੇ?
ਨਹੀਂ, ਸਫਾਈ ਬ੍ਰਾਂਚ ਆਪਣੀ ਕਰ ਰਹੀ ਹੈ। ਹਜੇ ਸਿਰਫ ਆਫੀਸਰਸ ਜਿਹੜੇ ਹੈਗੇ ਸਾਡੇ ਜੇਈ ਤੋਂ ਲੈ ਕੇ ਐਸਈ ਤੱਕ ਸਾਰੇ ਉਹ ਧਰਨੇ ਤੇ ਬੈਠੇ ਨੇ। ਸਫਾਈ ਬ੍ਰਾਂਚਾਂ ਦਾ ਸਾਨੂੰ ਸਮਰਥਨ ਆ, ਪਰ ਹਜੇ ਉਹ ਸਫਾਈ ਕਰ ਰਹੇ ਨੇ।
ਕੀ ਕੀ ਆਸ ਹੈਗੀ ਆ, ਆਖਰੀ ਸਵਾਲ ਹੈਗਾ, ਕੀ ਆਸ ਹੈਗੀ ਕਿ ਕਦੋਂ ਤੱਕ ਸੁਣਵਾਈ ਹੋਏਗੀ, Commissioner ਸਾਹਿਬ ਆਪਣਾ ਜਿਹੜਾ ਆਰਡਰ ਦਿੱਤਾ ਵਿਡਰਾਅ ਕਰ ਲੈਣਗੇ?
ਸਾਨੂੰ ਤਾਂ ਪੂਰੀ ਆਸ ਹੈ ਕਿ ਉਹ ਤੁਰੰਤ ਇਸ ਮਾਮਲੇ ਦੀ ਸੰਵੇਦਨਸ਼ੀਲਤਾ ਤੇ ਸਹਿਜਤਾ ਦਿਖਾਉਂਦੇ ਹੋਏ ਇਹਨਾਂ ਆਰਡਰਾਂ ਨੂੰ ਵਾਪਸ ਲੈਣਗੇ, ਤਾਂ ਕਿ ਜਿਹੜੀ ਆਮ ਪਬਲਿਕ ਨੂੰ ਕੋਈ ਕਿਸੇ ਕਿਸਮ ਦੀ ਹਰਾਸਮੈਂਟ ਨਾ ਹੋਵੇ।
ਧੰਨਵਾਦ ਗੱਲਬਾਤ ਕਰਨ ਲਈ। ਸੋ ਮਨਦੀਪ ਸਿੰਘ ਨੇ ਕਲੀਅਰ ਕਰਤਾ ਕਿ ਜਿਹੜੇ Commissioner ਸਾਹਿਬ ਹੈਗੇ ਨੇ ਉਹ ਆਪਣਾ ਜਿਹੜਾ ਆਰਡਰ ਕੀਤਾ ਹੈਗਾ ਉਹਨੂੰ ਵਿਡਰਾਅ ਕਰ ਲੈਣ, ਤਾਂ ਕਿ ਜਿਹੜੇ ਅਫਸਰ ਸਾਹਿਬਾਨ ਧਰਨੇ ਪ੍ਰਦਰਸ਼ਨ ਕਰ ਰਹੇ ਨੇ, Strike ਕੀਤੀ ਹੋਈ ਆ, ਉਹ ਆਪਣੀਆਂ ਸੀਟਾਂ ਤੇ ਆਪਣੇ ਕੰਮਕਾਜ ਵਾਲੀ ਜਗ੍ਹਾ ਤੇ ਪਹੁੰਚ ਸਕਣ ਔਰ ਜਿਹੜਾ ਉਹਨਾਂ ਨੇ ਆਰਡਰ ਦਿੱਤਾ ਹੈਗਾ ਉਹਨਾਂ ਨੂੰ ਇਸ ਚੀਜ਼ ਬਾਰੇ ਨੌਲੇਜ ਵੀ ਨਹੀਂ ਹੈ ਜਿਹੜੀ ਕੰਮ ਤੇ ਉਹਨਾਂ ਨੂੰ ਲਗਾਇਆ ਜਾ ਰਿਹਾ। ਇਸ ਕਰਕੇ ਆਮ ਲੋਕਾਂ ਦੀ ਸਹੂਲਤ ਵਾਸਤੇ ਜਿਹੜਾ ਆਰਡਰ ਦਿੱਤਾ ਗਿਆ Commissioner ਸਾਹਿਬ ਵੱਲੋਂ, ਜਲਦ ਤੋਂ ਜਲਦ ਵਿਡਰਾਅ ਕਰ ਲੈਣ ਤਾਂ ਕਿ ਆਮ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਖੱਜਲ ਖੁਆਰੀ ਦਾ ਸਾਹਮਣਾ ਨਾ ਕਰਨਾ ਪਵੇ। ਨਵੀਂ ਤੇ ਤਾਜ਼ਾ ਅਪਡੇਟ ਲਈ ਦੇਖਦੇ ਰਹੋ DainikSavera TV। ਮੈਨੂੰ ਦਿਓ ਇਜਾਜ਼ਤ, ਧੰਨਵਾਦ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।